ਗਰਮੀ ਤੋਂ ਤੰਗ ਆਏ ਲੋਕਾਂ ਲਈ ਅਚਾਨਕ ਮੀਂਹ ਆਉਣਾ ਇੱਕ ਰਾਹਤ ਭਰੀ ਖਬਰ ਸੀ, ਪਰ Moga ਦੇ ਦੋ ਪਰਿਵਾਰਾਂ ਲਈ ਇਹ ਮੀਂਹ ਹਨੇਰੀ ਉਹਨਾਂ ਦੀ ਜ਼ਿੰਦਗੀ ਨੂੰ ਹੀ ਤਬਾਹ ਕਰ ਗਿਆ। ਖਬਰ ਹੈ Moga ਦੇ ਨਿਹਾਲ ਸਿੰਘ ਵਾਲਾ ਦੇ ਪਿੰਡ ਪੱਤੋਂ ਦੀ, ਜਿੱਥੇ ਭਾਰੀ ਮੀਂਹ ਅਤੇ ਹਨੇਰੀ ਕਾਰਨ ਇੱਕ ਪਰਿਵਾਰ ਦੇ ਤਿੰਨ ਜੀਆਂ ਦੀ ਮੌਤ ਹੋ ਗਈ। ਦਰਅਸਲ ਡਾਕਟਰ ਗੁਰਪ੍ਰੀਤ ਸਿੰਘ ਆਪਣੀ ਮਾਂ ਹਰਪਾਲ ਕੌਰ ਅਤੇ ਦੋ ਭੈਣਾਂ ਨਾਲ ਆਪਣੇ ਘਰ ਦੇ ਵਰਾਂਡੇ ਵਿੱਚ ਸੁੱਤਾ ਹੋਇਆ ਸੀ ਕਿ ਤੇਜ਼ ਹਨੇਰੀ ਕਾਰਨ ਘਰ ਦੀ ਛੱਤ ਉਹਨਾਂ ਉੱਤੇ ਆ ਡਿੱਗੀ। ਛੱਤ ਡਿੱਗਣ ਨਾਲ ਗੁਰਪ੍ਰੀਤ, ਉਸ ਦੀ 60 ਸਾਲ ਦੀ ਮਾਂ ਹਰਪਾਲ ਕੌਰ ਅਤੇ ਇੱਕ 4 ਸਾਲ ਦੀ ਬੱਚੀ ਦੀ ਮੌਤ ਹੋ ਗਈ, ਜਦਕਿ ਉਸ ਦੀ ਭੈਣ ਨੂੰ ਜ਼ਖਮੀ ਹਾਲਤ ਵਿੱਚ ਫਰੀਦਕੋਟ ਮੈਡੀਕਲ ਕਾਲਜ ਵਿੱਚ ਦਾਖਲ ਕਰਵਾਇਆ ਗਿਆ। ਅਜਿਹਾ ਹੀ ਦੂਸਰਾ ਹਾਦਸਾ ਹੋਇਆ ਹੈ Moga ਦੇ ਬੇਦੀ ਨਗਰ ਵਿੱਚ, ਜਿੱਥੇ ਮਾਧੋ ਰਾਮ ਨਾਮ ਦਾ ਪ੍ਰਵਾਸੀ ਆਪਣੀ ਪਤਨੀ ਅਤੇ ਦੋ ਬੇਟੀਆਂ ਨਾਲ ਆਪਣੇ ਘਰ ਵਿੱਚ ਸੁੱਤਾ ਹੋਇਆ ਸੀ ਕਿ ਹਨੇਰੀ ਕਾਰਨ ਛੱਤ ਡਿੱਗ ਜਾਣ ਤੇ ਮਾਧੋ ਰਾਮ ਦੀ ਇੱਕ ਬੇਟੀ ਦੀ ਮੌਤ ਹੋ ਗਈ। ਮਾਧੋ ਰਾਮ, ਉਸ ਦੀ ਪਤਨੀ ਅਤੇ ਦੂਸਰੀ ਬੇਟੀ ਗੰਭੀਰ ਜ਼ਖਮੀ ਹੋ ਗਏ, ਜਿਨ੍ਹਾਂ ਨੂੰ Moga ਦੇ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਹੈ। ਪੁਲਿਸ ਨੇ ਪਰਿਵਾਰਾਂ ਦੇ ਬਿਆਨ ਸੁਣੇ ਅਤੇ ਇਸ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ।
ਇਹ ਪ੍ਰਵਾਸੀ ਲੋਕ ਆ ਜੀ, ਕਿਰਾਏ 'ਤੇ ਰਹਿੰਦੇ ਸੀ ਮਕਾਨ 'ਚ ਬੇਦੀ ਨਗਰ 'ਚ। ਜਿਹੜਾ ਮਕਾਨ ਮਾਲਕ ਹੈ ਜੀ, ਇਹਦਾ ਬਾਹਰ ਰਹਿੰਦਾ ਜੀ। ਇਹ ਸੁਬਾਹ ਜਦੋਂ ਤੜਕੇ 7-6 ਦੀ ਸਵੇਰ ਨੂੰ ਮੀਂਹ ਕਣੀ ਆਇਆ, ਇਹ ਉੱਠ ਕੇ ਅੰਦਰ ਬਰਾਂਡੇ ਵਿੱਚ ਪੈ ਗਏ ਹੈ। ਅਚਾਨਕ ਘਰ ਦੀ ਛੱਤ ਡਿੱਗੀ ਹੈ, ਜਿਹਦੇ ਨਾਲ ਮੇਘਨਾਥ ਦੀ ਘਰਵਾਲੀ ਰੇਸ਼ਮਾ, ਬੇਟੀ ਸ਼ਿਵਾਨੀ ਤੇ ਬੇਟੀ ਗੀਤਾ ਇਹ ਛੱਤ ਦੇ ਥੱਲੇ ਆ ਗਏ ਨੇ। ਉਹਨਾਂ ਦਾ ਬੇਟਾ ਸਾਹਮਣੇ ਕਮਰੇ ਵਿੱਚ ਰਹਿ ਰਿਹਾ ਸੀ। ਜਦੋਂ ਖੜਕਾ ਹੋਣ ਕਰਕੇ ਉੱਠਿਆ, ਦੇਖਿਆ ਉਹਨੇ ਮਕਾਨ ਦੀ ਛੱਤ ਡਿੱਗੀ ਸੀ। ਉਸ ਮਕਾਨ ਵਿੱਚ ਹੋਰ ਵੀ ਕਿਰਾਏਦਾਰ ਕਾਫੀ ਰਹਿੰਦੇ ਨੇ। ਉਹਨਾਂ ਦੀ ਮਦਦ ਨਾਲ ਇਹਨੇ ਉਹਨਾਂ ਨੂੰ ਛੱਤ ਦੇ ਥੱਲੋਂ ਕੱਢਿਆ ਤੇ 108 ਪਰ ਹੈਲਪਲਾਈਨ ਪਰ ਫੋਨ ਕੀਤਾ, ਐਂਬੂਲੈਂਸ ਆਈ, ਜਿਨ੍ਹਾਂ ਵਿੱਚ ਪਾ ਕੇ ਸਿਵਲ ਹਸਪਤਾਲ Moga ਲਿਆਇਆ, ਜਿੱਥੇ ਡਾਕਟਰ ਸਾਹਿਬ ਨੇ ਗੀਤਾ ਪੁੱਤਰੀ ਮੇਘਨਾਥ ਨੂੰ ਮ੍ਰਿਤਕ ਕਰਾਰ ਦਿੱਤਾ ਤੇ ਮੇਘਨਾਥ ਦੀ ਪਤਨੀ ਰੇਸ਼ਮਾ ਤੇ ਇੱਕ ਬੇਟੀ ਸ਼ਿਵਾਨੀ ਉਹ ਜੇਰੇ ਇਲਾਜ ਹੈ।
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਜੀ। ਉਹਦੇ ਭਰਾ ਰਜੀਵ ਨੇ ਬਿਆਨ ਲਿਖਾਇਆ ਜੀ ਇਹ ਜਿਹੜਾ ਹਾਦਸਾ ਕੁਦਰਤੀ ਤੇ ਅਚਾਨਕ ਵਾਪਰਿਆ, ਮੀਂਹ ਆਉਣ ਕਰਕੇ ਛੱਤ ਡਿੱਗੀ ਹੈ, ਕਿਸੇ ਦਾ ਕੋਈ ਕਸੂਰ ਨਹੀਂ ਹੈ। 174 ਦੀ ਕਾਰਵਾਈ ਅਮਲ 'ਚ ਲਿਆਂਦੀ ਹੈ।